ਕੀ ਤੋੜਨ ਲੱਗੇ? ਕੜੀ ਪੱਤਾ। ਅੱਜ ਕੀ ਬਣਾਓਗੇ?
ਉਪਮਾ।
ਉਪਮਾ। ਚਲੋ ਬਣਾਈਏ ਉਪਮਾ।
ਹਾਂਜੀ, ਆਪਾਂ ਤੋੜ ਲਿਆਂਦਾ।
ਅੱਜ ਅਸੀਂ ਬਣਾਉਣ ਲੱਗੇ ਜੀ ਉਪਮਾ। ਤੋੜ ਲਿਆ ਕੜੀ ਪੱਤਾ। ਹਾਂਜੀ, ਅਸੀਂ ਉਪਮਾ ਲਈ ਜਿਹੜਾ ਜਿਹੜਾ ਸਮਾਨ ਲਿਆ ਦਿਖਾਉਂਦੇ। ਆਪਾਂ ਲਈਏ ਸੂਜੀ, ਅਦਰਕ, ਆਲੂ, ਪਿਆਜ਼, ਟਮਾਟਰ ਲਿਆ ਜੀ। ਆਹ ਰੱਖ ਲਿਆ ਜੀ ਆਪਾਂ ਨੇ ਕੜੀ ਪੱਤਾ, ਨਾਲੇ ਲਏ ਨੇ ਆਪਾਂ ਨੇ ਜੀ ਹਰੇ ਮਟਰ। ਇਹ ਆਪਣੇ ਫਰਿੱਜ ਦੇ ਵਿੱਚ ਜੀ ਬਰਫ ਵਾਲੇ ਖਾਨੇ 'ਚ ਰੱਖ ਲਏ ਸੀ ਆਪਾਂ ਸਟੋਰ ਕਰਕੇ।
ਗਾਜਰ ਵੀ ਪਾ ਸਕਦੇ ਹਾਂ।
ਹਾਂਜੀ, ਜਿਹੜੀ ਜਿਹੜੀ ਸਬਜ਼ੀ ਤੁਹਾਨੂੰ ਪਸੰਦ ਆ ਜੀ, ਆਪਾਂ ਕੋਈ ਵੀ ਸਬਜ਼ੀ ਐਡ ਕਰ ਸਕਦੇ ਹਾਂ। ਗਾਜਰ ਪਾ ਲਓ, ਪਰ ਜਿਹੜੀ ਵੀ ਆਪਾਂ ਨੇ ਪਾਉਣੀ ਆ ਕੋਈ ਵੀ ਆਪਾਂ ਐਡ ਕਰ ਸਕਦੇ ਹਾਂ। ਸਾਡੇ ਕੋਲ ਸੀਗੇ ਜੀ ਹਰੇ ਮਟਰ। ਆਪਾਂ ਜੀ ਪਿਛਲੇ ਸਾਲ ਮਟਰ ਲਏ ਸੀ ਦੋ ਤਿੰਨ ਕਿੱਲੋ, ਡੱਬੇ 'ਚ ਪਾ ਕੇ ਫਰਿੱਜ ਵਾਲੇ ਖਾਨੇ 'ਚ ਰੱਖ ਕੇ ਸਟੋਰ ਕਰ ਲਏ ਸੀ। ਇੱਧਰ ਆਪਣੀ ਕੜਾਹੀ ਰੱਖੀ ਹੈ ਜੀ, ਆਪਾਂ ਐਡ ਕਰ ਦਾਂਗੇ ਇਹਦੇ ਵਿੱਚ ਦੇਸੀ ਘਿਓ। ਲੋ ਜੀ, ਘਿਓ ਨੂੰ ਆਪਾਂ ਚੰਗੀ ਤਰ੍ਹਾਂ ਕਰ ਲਾਂਗੇ ਮੈਲਟ। ਹਾਂਜੀ, ਤਿੰਨ ਕੌਲੀ, ਇੱਕ ਕੌਲੀ ਆਪਣੀ ਸੂਜੀ ਦੀ, ਤਿੰਨ ਕੌਲੀ ਆਪਾਂ ਪਾਣੀ ਦੀ ਐਡ ਕਰਾਂਗੇ। ਹੁਣ ਆਪਾਂ ਐਡ ਕਰ ਦਾਂਗੇ ਜੀ ਵਿੱਚ ਸੂਜੀ। ਆਪਾਂ ਬਣਾਉਣ ਲੱਗੇ ਹਾਂ ਜੀ ਉਪਮਾ। ਆਪਾਂ ਇਹਨੂੰ ਕਰਨਾ ਠੀਕ।
ਬਸ ਜਦੋਂ ਖੁਸ਼ਬੂ ਆਉਣ ਲੱਗ ਗਈ।
ਗੈਸ ਆਪਾਂ ਜੀ ਸਿਮੇ ਰੱਖਿਆ ਹੋਇਆ। ਜਦੋਂ ਇਹਦੇ ਵਿੱਚ ਜਿੰਨੀ ਦੇਰ ਤੱਕ ਖੁਸ਼ਬੂ ਜੀ ਨਹੀਂ ਆਉਂਦੀ ਜੀ, ਆਪਾਂ ਉਨੀ ਦੇਰ ਤੱਕ ਇਹਨੂੰ ਪਕਾਵਾਂਗੇ। ਲਗਾਤਾਰ ਆਪਾਂ ਹਿਲਾਉਂਦੇ ਰਹਾਂਗੇ ਜੀ।
ਵੀ ਲਾਲ ਨਹੀਂ ਕਰਨਾ, ਫਿਰ ਹਲਕਾ ਹੀ ਰੱਖਣਾ ਜੀ।
ਠੀਕ ਆ, ਠੀਕ ਆ, ਹਲਕਾ ਜਿਹਾ ਹੀ ਕਰ ਕਰਨਾ ਆਪਾਂ ਨੇ, ਹਲਕਾ ਜਿਹਾ ਕਲਰ ਚੇਂਜ ਹੋ ਜੂ।
ਕਲਰ ਨਹੀਂ ਚੇਂਜ ਕਰਨਾ ਹੈਗਾ।
ਠੀਕ ਆ, ਜਦ ਖੁਸ਼ਬੂ ਜੀ ਆਉਣ ਲੱਗ ਜੀ, ਬਸ ਉਨੀ ਕੁ ਪਕਾਵਾਂਗੇ। ਲੋ ਜੀ, ਸੂਜੀ ਆਪਣੀ ਤਿਆਰ ਆ, ਆਪਾਂ ਇਹਨੂੰ ਇੱਕ ਭਾਂਡੇ ਦੇ ਵਿੱਚ ਕੱਢ ਲਾਂਗੇ। ਗੈਸ ਜੀ ਆਪਾਂ ਕਰਤਾ ਬੰਦ। ਆਪਾਂ ਬਿਲਕੁਲ ਸਿਮ ਗੈਸ ਦੇ ਉੱਪਰ ਜੀ ਇਹਨੂੰ ਹਲਕਾ ਜਿਹਾ ਹੀ ਪਕਾਇਆ। ਲਓ ਜੀ, ਆਪਾਂ ਨੇ ਦੇਸੀ ਘਿਓ ਪਾ ਲਿਆ।
ਲਓ ਜੀ, ਘਿਓ ਨੂੰ ਆਪਾਂ ਮੈਲਟ ਕਰ ਲਾਂਗੇ। ਹੁਣ ਆਪਾਂ ਜੀ ਐਡ ਕਰ ਦਾਂਗੇ ਇਹਦੇ ਵਿੱਚ ਜੀਰਾ। ਆਪਾਂ ਛੋਟੀ ਇੱਕ ਕੜਛੀ ਪਾ ਲਿਆ ਦੇਸੀ ਘਿਓ। ਆਪਾਂ ਜੀ ਐਡ ਕਰ ਦਾਂਗੇ ਇਹਦੇ ਵਿੱਚ ਕੱਟੇ ਹੋਏ ਲਸਣ। ਲਸਣ ਆਪਾਂ ਬਰੀਕ ਬਰੀਕ ਕੱਟ ਕੇ ਪਾਇਆ।
ਪਿਆਜ਼ ਆ ਭੈਣੇ।
ਮੈਂ ਲੱਗਦਾ ਕਿ ਲਸਣ ਹੀ ਕਹੀ ਜਾਂਦੀ ਪਿਆਜ਼ ਨੂੰ। ਕਈ ਵਾਰੀ ਦਿਮਾਗ ਪਤਾ ਨਹੀਂ ਕਿੱਥੇ ਚਲਿਆ ਜਾਂਦਾ ਵੀਡੀਓ ਬਣਾਉਂਦੇ ਬਣਾਉਂਦੇ। ਆਪਾਂ ਜੀ ਬਰੀਕ ਬਰੀਕ ਕੱਟ ਲਏ ਪਿਆਜ਼। ਨਾਲ ਐਡ ਕਰ ਦਾਂਗੇ ਆਪਾਂ ਜੀ ਅਦਰਕ ਬਰੀਕ ਬਰੀਕ ਕੱਟਿਆ ਹੋਇਆ। ਨਾਲੇ ਆਪਾਂ ਐਡ ਕਰ ਦਾਂਗੇ ਜੀ ਕੜ੍ਹੀ ਪੱਤਾ। ਕੜ੍ਹੀ ਪੱਤਾ ਪਾਉਣ ਦੇ ਨਾਲ ਜੀ ਇਹਦੇ ਵਿੱਚ ਟੇਸਟ ਬਹੁਤ ਵਧੀਆ ਆ ਜਾਂਦਾ। ਹੁਣ ਆਪਾਂ ਜੀ ਨਾਲ ਹੀ ਐਡ ਕਰ ਦਾਂਗੇ ਜੀ, ਆਪਾਂ ਨੇ ਇੱਕ ਬਰੀਕ ਬਰੀਕ ਆਲੂ ਕੱਟ ਲਿਆ ਸੀਗਾ, ਉਹ ਐਡ ਕਰ ਦਾਂਗੇ। ਆਲੂ ਨੂੰ ਵੀ ਆਪਾਂ ਲਗਾਤਾਰ ਹਿਲਾਉਂਦੇ ਵਿੱਚ ਨਾਲੇ ਆਲੂ ਨੂੰ ਵੀ ਆਪਾਂ ਪਕਾ ਲਾਂਗੇ ਜੀ। ਜਦੋਂ ਆਪਾਂ ਇਸ ਤਰ੍ਹਾਂ ਦੀ ਚੀਜ਼ਾਂ ਨਾ ਘਰ ਦੇ ਵਿੱਚ ਬਣਾਉਂਦੇ ਹਾਂ ਜੀ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਬੱਚਿਆਂ ਨੂੰ ਬਾਹਰਲੀਆਂ ਚੀਜ਼ਾਂ ਦੇ ਨਾਲੋਂ ਵੀ ਘਰ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਨੂੰ ਬਣਾ ਕੇ ਦੇਣੀਆਂ ਚਾਹੀਦੀਆਂ ਨੇ ਜ਼ਰੂਰ ਜੀ। ਆਪਾਂ ਇਹਨੂੰ ਢੱਕ ਦਾਂਗੇ ਜੀ। ਥੋੜ੍ਹੀ ਜਿਹੀ ਆਪਾਂ ਜੀ ਇਹਦੇ ਵਿੱਚ ਕਸੂਰੀ ਮੇਥੀ ਐਡ ਕਰ ਦਾਂਗੇ।
ਨਹੀਂ, ਥੋੜ੍ਹਾ ਹੀ ਬੋਲਿਆ ਫੇਰ ਬਾਅਦ ਚ।
ਆਪਾਂ ਜੀ ਐਡ ਕਰਤਾ ਥੋੜ੍ਹਾ ਜਿਹਾ ਨਮਕ। ਇਹਦੇ ਨਾਲ ਆਪਣੇ ਆਲੂ ਥੋੜ੍ਹੇ ਜਿਹੇ ਜੀ ਹੋ ਜਾਣਗੇ ਨਰਮ ਜਿਹੇ। ਆਪਾਂ ਢੱਕ ਦਾਂਗੇ ਜੀ, ਢੱਕ ਕੇ ਪਕਾਉਣੇ। ਹੁਣ ਆਪਾਂ ਜੀ ਨਾਲ ਹੀ ਐਡ ਕਰ ਦਾਂਗੇ ਲਾਲ ਟਮਾਟਰ। ਥੋੜ੍ਹੀ ਜਿਹੀ ਆਪਾਂ ਜੀ ਹਲਦੀ ਪਾਵਾਂਗੇ ਕਲਰ ਵਾਸਤੇ। ਥੋੜ੍ਹੀ ਜਿਹੀ ਆਪਾਂ ਜੀ ਐਡ ਕਰਾਂਗੇ ਲਾਲ ਮਿਰਚ।
ਨਾਲ ਹੀ ਆਪਾਂ ਜੀ ਹਰੇ ਮਟਰ ਵੀ ਐਡ ਕਰ ਦਾਂਗੇ। ਆਪਾਂ ਕੋਈ ਵੀ ਸਬਜ਼ੀ ਐਡ ਕਰ ਸਕਦੇ ਹਾਂ ਜਿਹੜੀ ਵੀ ਆਪਣੇ ਕੋਲੇ ਹੋਵੇ। ਥੋੜ੍ਹਾ ਜਿਹਾ ਜੀ ਆਪਾਂ ਨਮਕ ਹੋਰ ਪਾ ਲਿਆ, ਟੇਸਟ ਅਨੁਸਾਰ ਤੁਸੀਂ ਵੱਧ ਘੱਟ ਪਾ ਸਕਦੇ ਹੋ। ਚੰਗੀ ਤਰ੍ਹਾਂ ਆਪਾਂ ਇਹਨੂੰ ਕਰ ਦਾਂਗੇ ਜੀ ਮਿਕਸ। ਥੋੜ੍ਹਾ ਜਿਹਾ ਆਪਾਂ ਜੀ ਦੋ ਕੁ ਚਮਚੇ ਪਾਣੀ ਐਡ ਕਰਤਾ। ਐਡ ਕਰਕੇ ਆਪਾਂ ਜੀ ਢੱਕ ਕੇ ਪਕਾਵਾਂਗੇ ਵੀ ਜਿਹੜਾ ਆਪਾਂ ਨੇ ਪਾਇਆ ਵਿੱਚ ਲੂਣ, ਮਿਰਚ, ਹਲਦੀ, ਜਿਹੜਾ ਵੀ ਆਪਾਂ ਨੋਰਮਲ ਮਸਾਲੇ ਐਡ ਕੀਤੇ ਨੇ ਜੀ, ਉਹ ਵੀ ਸਾਰੇ ਪੱਕ ਜਾਣਗੇ। ਆਪਾਂ ਡੇਢ ਕੁ ਮਿੰਟ ਲਈ ਢੱਕ ਕੇ ਪਕਾਵਾਂਗੇ। ਲਓ ਜੀ, ਆਪਾਂ ਨੇ ਲੂਣ, ਮਿਰਚ, ਮਸਾਲਿਆਂ ਨੂੰ ਚੰਗੀ ਤਰ੍ਹਾਂ ਪਕਾ ਲਿਆ। ਹਾਂਜੀ, ਜਿਹੜੀ ਬਾਟੀ ਦੇ ਨਾਲ ਆਪਾਂ ਨੇ ਲਈ ਸੀ ਸੂਜੀ, ਉਸੇ ਦੇ ਨਾਲ ਆਪਾਂ ਪਾਣੀ ਐਡ ਕਰਾਂਗੇ। ਦੋ ਤਿੰਨ ਬਾਟੀਆਂ ਆਪਾਂ ਲਵਾਂਗੇ ਜੀ ਪਾਣੀ ਦੀਆਂ। ਹਾਂਜੀ, ਇਹਨੂੰ ਉਬਾਲੀ ਆ ਗਈ ਜੀ। ਹੁਣ ਆਪਾਂ ਜਿਹੜੀ ਸੂਜੀ ਭੁੰਨ ਕੇ ਰੱਖੀ ਸੀ ਘਿਓ ਦੇ ਵਿੱਚ, ਉਹ ਆਪਾਂ ਵਿੱਚ ਐਡ ਕਰਤੀ। ਆਪਾਂ ਲਗਾਤਾਰ ਹਿਲਾਉਂਦੇ ਹੋਏ ਜੀ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਲਓ ਜੀ, ਸਾਡਾ ਜੀ ਉਪਮਾ ਬਣ ਕੇ ਤਿਆਰ ਆ ਜੀ। ਜਿਹੜੇ ਵੀਰ ਭੈਣ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਉਪਮਾ ਬਣ ਕੇ ਤਿਆਰ ਆ ਜੀ। ਜਿਹੜੀਆਂ ਭੈਣਾਂ ਨੇ ਖਾਣਾ ਜੀ, ਆਜੋ, ਸਾਰਿਆਂ ਲਈ ਹਾਜ਼ਰ ਆ। ਅਤੇ ਇਸੇ ਤਰ੍ਹਾਂ ਜੀ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਫਿਰ ਸਾਨੂੰ ਜੀ ਬਹੁਤ ਵਧੀਆ ਲੱਗਦਾ ਜਦੋਂ ਵਧੀਆ ਵਧੀਆ ਕਮੈਂਟ ਪੜ੍ਹਦੇ ਹਾਂ ਜੀ। ਇਸੇ ਤਰ੍ਹਾਂ ਆਪਣਾ ਪਿਆਰ ਸਪੋਰਟ ਬਣਾਈ ਰੱਖੋ ਜੀ ਅਤੇ ਆਪਣੀ ਵੀਡੀਓ ਨੂੰ ਜੀ ਵੱਧ ਤੋਂ ਵੱਧ ਲਾਇਕ ਸ਼ੇਅਰ ਕਰਿਆ ਕਰੋ ਜੀ। ਆਪਣੇ ਵਿਊ ਬਹੁਤ ਘੱਟ ਆਉਂਦੇ ਨੇ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਹੱਸਦੇ ਵਸਦੇ ਰਹੋ ਜੀ, ਚੜ੍ਹਦੀ ਕਲਾ 'ਚ ਰਹੋ ਜੀ, ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ ਜੀ। ਧੰਨਵਾਦ ਜੀ।